ਉਹ ਨਾ ਕੰਮ ਤੇ ਉਹ ਘੱਟਾ ਜਿਹਾ ਬੜਾ ਪੈਣਾ ਫਿਰ ਰਸਤੇ 'ਚ।
ਲਓ ਜੀ, ਆਪਣਾ ਆ ਗਿਆ ਪੀਜ਼ਾ।
ਹੋਰ ਉਹ ਸਟ੍ਰਾਬੇਰੀ ਸ਼ੇਕ ਤਿੰਨ ਕਰ ਦਿਓ।
ਤਿੰਨ।
ਹੂੰ।
ਬਸ ਅੱਧੇ ਘੰਟੇ ਤੱਕ ਉਹੀ ਆ ਜਾਏਗਾ। ਹਾਂ ਹਾਂ, ਕੋਈ ਗੱਲ ਨਹੀਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ। ਤੇ ਜਿੱਦਾਂ ਕਿ ਦੀਵਾਲੀ ਆਉਣ ਡਈ ਆ, ਸਭ ਲਈ ਵਧੀਆ ਖੁਸ਼ੀ ਭਰੀ ਆਵੇ, ਸਭ ਦੀ ਮਨੋਕਾਮਨਾ ਪੂਰੀਆਂ ਹੋਣ। ਤੇ ਆਪਾਂ ਚੱਲੇ ਅੱਜ ਦੀਦੀ ਕੋਲ, ਤੇ ਇਹ ਨਾ ਕਿ ਤੁਹਾਡਾ ਸਾਰਿਆਂ ਲਈ ਸਰਪ੍ਰਾਈਜ਼ ਆ, ਕੁਝ ਖਾਸ ਚੀਜ਼ ਆ, ਉਹ ਤੁਸੀਂ ਵਲੋਗ ਸਾਰਾ ਵੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਤੇ ਜਿੱਦਾਂ ਜਿੱਦਾਂ ਜੋ ਆਪਾਂ ਜਾ ਕੇ ਕਰਦੇ ਆ ਫਿਰ ਤੁਹਾਨੂੰ ਵਿਖਾਉਂਦੇ ਆ। ਤੇ ਮਿਲਦੇ ਹੁਣ ਆਪਾਂ ਹਨਾ ਮੰਮੀ ਦੀਦੀ ਉਹਨਾਂ ਕੋਲ ਜਾ ਕੇ। ਤੁਹਾਨੂੰ ਪਤਾ ਹੈ ਦੀਦੀ ਆਪਣੇ ਬਟਾਲੇ ਨੇ, ਤੇ ਆਪਾਂ ਹੁਣ ਘਰੋਂ ਨਿਕਲ ਲੱਗੇ ਆ। ਫਿਰ ਜਾ ਕੇ ਅੱਗੇ ਕੀ ਕਰਦੇ ਤੁਹਾਨੂੰ ਸਾਰਾ ਕੁਝ ਦੱਸਦੇ, ਤੁਹਾਡੇ ਲਈ ਸਰਪ੍ਰਾਈਜ਼ ਇੱਕ। ਹੁਣ ਆ ਗਏ ਆਪਾਂ ਦੀਦੀ ਦੇ ਘਰ, ਤੇ ਵੇਖੋ ਦੀਦੀ ਦਾ ਐਕਸਪ੍ਰੈਸ਼ਨ ਕੀ ਆ। ਹੁਣ ਵੇਖਦੇ ਆ ਦੀਦੀ ਦੇ ਚਿਹਰੇ ਦਾ ਐਕਸਪ੍ਰੈਸ਼ਨ ਕੀ ਆ, ਕਿਉਂਕਿ ਖਾਸ ਇਹ ਦੀਦੀ ਲਈ ਆਫਰ ਆਈ ਆ। ਤੇ ਮਨਪਾਲ ਆਪਣਾ ਬਾਹਰ ਆ, ਤੁਹਾਨੂੰ ਪਤਾ। ਵੱਡੀ ਵੱਡੀ ਆ ਜਾ। ਇਹ ਮਨਪਾਲ ਕਾ ਵੱਡੀ, ਜੋ ਕਿ ਮਨਪਾਲ ਨੂੰ ਬਹੁਤ ਪਿਆਰ ਕਰਦਾ ਹੈ। ਦੀਦੀ ਨੇ ਲਿਆਂਦੀ ਹੁਣ ਸਾਡੇ ਲਈ ਗਰਮਾ ਗਰਮ ਕੌਫੀ। ਹੁਣ ਮੰਮੀ ਤੇ ਮੈਂ ਪੀਵਾਂਗੇ ਕੌਫੀ। ਹਲੋ ਮੰਮੀ। ਦੀਦੀ ਹੁਣ ਡੇ ਆ ਤਿਆਰ, ਫਿਰ ਆਪਾਂ ਚੱਲਣਾ ਅੱਜ ਸ- ਬਟਾਲੇ ਸਿਟੀ। ਉਹ ਤੁਹਾਨੂੰ ਦੱਸਾਂਗੇ ਵੀ ਕੀ ਕਰਨ ਜਾਣਾ ਵਾ, ਤੇ ਕੁਝ ਖਾਸ ਹੀ ਆ। ਬਾਕੀ ਭਾਜੀ ਆਪਣੇ ਤਾਂ ਅਜੇ ਛੁੱਟੀ ਆਏ ਨਹੀਂ ਹੈਗੇ। ਇਹ ਦੀਦੀ ਹੁਣ ਬਣਾਏ ਪੜਦੇ ਨਵੇਂ?
ਹਾਂਜੀ।
ਖੋਲੋ ਥੋੜਾ ਜਿਹਾ ਇਹਨੂੰ ਖੋਲ ਕੇ ਵਿਖਾ ਲਓ।
ਡਰਾਇੰਗ ਰੂਮ।
ਕਲਰ ਬੜਾ ਵਧੀਆ।
ਡਰਾਇੰਗ ਰੂਮ ਤੇ ਆ? ਹਾਂ।
ਨਹੀਂ, ਕਲਰ ਬੜਾ ਸੋਹਣਾ।
ਬਹੁਤ ਹੀ ਵਧੀਆ।
ਕਲਰ ਬਹੁਤ ਸੋਹਣਾ।
ਹੂੰ, ਸਹੀ ਹੈ, ਓਕੇ।
ਹੁਣੇ ਲੱਗਣੀ ਨਹੀਂ।
ਲੱਗ ਸਕਦੀ ਹੈ। ਮਨਦੀਪ, ਫਿਰ ਪਿੰਡਾਂ 'ਚ ਮਹਿੰਗੀ ਦਿੰਦੇ ਚੀਜ਼।
ਤੇ ਦੀਦੀ ਫਿਰ ਜਿਹੜਾ ਤੁਹਾਨੂੰ ਆਫਰ ਮਿਲ ਰਿਹਾ ਮੰਮੀ ਵੱਲੋਂ ਖੁੱਲਾ, ਮਤਲਬ ਆਫਰ ਵੀ ਤੁਸੀਂ ਜਿੰਨੀ ਮਰਜ਼ੀ ਸ਼ਾਪਿੰਗ ਕਰੋ ਅੱਜ, ਤੇ ਇਹ ਕਿੱਦਾਂ ਦਾ ਮਹਿਸੂਸ, ਫੀਲਿੰਗ ਕਿੱਦਾਂ ਦੀ ਹੋਣ ਦੀ, ਬਸ ਇਹ ਦੱਸੋ ਵੀ ਮ- ਮੰਮੀ ਵੱਲੋਂ।
ਐਕਸਾਈਟਮੈਂਟ, ਨੀਂਦ ਹੀ ਨਹੀਂ ਆਈ।
ਹਾਂਜੀ।
ਐਕਸਾਈਟਮੈਂਟ ਹੀ ਬਹੁਤ ਜ਼ਿਆਦਾ, ਨੀਂਦ ਹੀ ਨਹੀਂ ਆਈ।
ਪਰ ਆਪਾਂ ਇਹ ਆ ਵੀ ਕਿਸੇ ਨੂੰ ਵੀ ਇਹ ਦੱਸਣਾ ਨਹੀਂ ਆ ਵੀ ਇਹ ਦੀਦੀ ਲਈ ਆਫਰ ਕਾਦੀ ਆਈ ਆ, ਵੀ ਕਿਉਂ ਉਹਨਾਂ ਨੂੰ ਮੰਮੀ ਵੱਲੋਂ ਫਰੀਡਮ ਮਿਲਿਆ ਵਾ ਵੀ ਉਹ ਜਿੰਨੀ ਸ਼ਾਪਿੰਗ ਕਰ ਲੈਣ।
ਤੇ ਉਹਦਾ ਕਾਰਨ ਇਹ ਆ ਵੀ ਦੱਸਾਂਗੇ ਅੱਗੇ ਜਾ ਜਾ ਕੇ ਜਦੋਂ ਤੁਸੀਂ ਵਲੌਗ ਵੇਖੋਗੇ, ਕੋਈ ਵੱਡਾ ਸਰਪ੍ਰਾਈਜ਼ ਆ ਸਾਰਿਆਂ ਲਈ ਤੇ ਉਹ ਆਪਾਂ ਸਸਪੈਂਸ 'ਚ ਰੱਖਣਾ ਵਾ। ਤੇ ਫਿਲਹਾਲ ਅਜੇ ਆਪਾਂ ਸ਼ਾਪਿੰਗ ਕਰਨ ਜਾਣਾ ਹੁਣ ਬਟਾਲੇ। ਤੇ ਬਾਕੀ ਇਹ ਆ ਵੀ ਇਹ ਦੀਵਾਲੀ ਦੀ ਨਹੀਂ ਆ, ਇਹ ਨਾ ਸਮਝ ਲਓ ਕਈਆਂ ਨੇ ਗੈਸ ਲਾਉਣਾ ਵਾ ਭੈਣ ਭਰਾਵਾਂ ਨੇ ਵੀ ਦੀਵਾਲੀ ਦੀਵਾਲੀ ਦਾ ਨਹੀਂ ਹੈਗਾ, ਕੁਝ ਸਪੈਸ਼ਲ ਹੀ ਆ, ਉਹਦੇ ਕਰਕੇ ਆ ਸਾਰਾ। ਤੇ ਤੁਸੀਂ ਇਹ ਆ ਵੀ ਕਮੈਂਟ ਜ਼ਰੂਰ ਕਰਨੇ ਆ ਇਹ ਵਲੌਗ ਦੇ ਵਿੱਚ, ਆਪੋ ਆਪਣਾ ਥੋੜ੍ਹਾ ਗੈਸ ਲਾਓ ਵੀ ਕੀ ਹੋ ਸਕਦਾ ਸਪੈਸ਼ਲ ਦੀਵਾਲੀ ਤੋਂ ਹਟ ਕੇ, ਦੀਵਾਲੀ ਤੋਂ ਇਲਾਵਾ।
ਮੈਂ ਤਾਂ ਬਹੁਤ ਖੁਸ਼ ਹਾਂ, ਮੇਰਾ ਬੜਾ ਮੂਡ ਜਿਹੜਾ ਹੈਪੀ ਆ ਵੀ ਮੰਮੀ ਤੇ ਵੀਰਾ ਆਏ ਨੇ, ਵੇਖੋ
ਹਾਂਜੀ, ਤੇ
ਕਿੰਨੀ ਕੁ ਸ਼ਾਪਿੰਗ ਕਰਾਉਂਦੇ ਨੇ ਹੁਣ, ਉਹ ਤੇ ਹੁਣ ਸਾਰੇ ਬਾਅਦ ਚ ਦੇਖਣਗੇ।
ਬਿਲਕੁਲ ਬਿਲਕੁਲ, ਇਹ ਆ ਵੀ ਇਹ ਮੰਮੀ ਦੀ ਤਰਫੋਂ ਹੀ ਜ਼ਿਆਦਾ, ਆਪਣੀ ਤਰਫੋਂ ਵੀ ਚਲੋ ਥੋੜ੍ਹਾ ਹੈਗਾ ਵਾ ਸਪੋਰਟ, ਪਰ ਜ਼ਿਆਦਾ ਜਿਹੜਾ ਮੰਮੀ ਵੱਲੋਂ ਇਹਨਾਂ ਨੂੰ ਮਤਲਬ ਕਹਿਣ ਤੋਂ,
ਫਿਰ ਮਾਂ ਤੇ ਮਾਂ ਹੀ ਹੁੰਦੀ ਆ, ਸਾਰਿਆਂ ਨੂੰ ਪਤਾ ਵਾ, ਮਾਂ ਨੇ ਫਿਰ ਕਹਿਣਾ ਹੀ ਆ।
ਨਾਲੇ ਕੰਡੀਸ਼ਨ ਵੀ ਇਦਾਂ ਦੀ ਆ ਨਾ।
ਹਾਂ,
ਤੇ ਵੀਰੇ ਵੀ ਵੀਰੇ ਹੀ ਹੁੰਦੇ ਨੇ, ਵੀਰੇ ਦੇ ਸਿਰ ਤੇ ਹੀ ਆ ਮਾਂ ਵੀ, ਵੀਰੇ ਦੇ ਸਿਰ ਤੇ ਹੀ ਆ ਮਾਂ ਵੀ।
ਤੇ ਬਾਕੀ ਤੇ ਬਾਕੀ ਜਿਹੜੀ ਮੂਵਮੈਂਟ ਆਉਣੀ ਆ, ਗੁਰੂ ਰਾਮਦਾਸ ਵਧੀਆ ਵਧੀਆ ਲਿਆਵੇ ਸਭ ਲਈ, ਇਹ ਖੁਸ਼ੀ ਦਾ ਟਾਈਮ ਲਿਆਏ, ਬਹੁਤ ਵਧੀਆ ਵਾ। ਤੇ ਬੜੇ ਵੇਟ ਹੀ ਕਹਿ ਸਕਦੇ ਆ ਚੀਜ਼ ਦੀ ਵੇਟ ਹੀ, ਤੇ ਪਰਮਾਤਮਾ ਜਿਹੜਾ ਵਾ ਚੜ੍ਹਦੀ ਕਲਾ ਕਰੇ, ਗੁਰੂ ਰਾਮਦਾਸ ਉਹ ਟਾਈਮ ਉਦਣ ਵਧੀਆ ਲਿਆਵੇ। ਤੇ ਤੁਹਾਡੇ ਨਾਲ ਉੱਦਾਂ ਉੱਦਾਂ ਹੀ ਆਪਾਂ ਸ਼ੇਅਰ ਕਰਾਂਗੇ ਜਿੱਦਾਂ ਜਿੱਦਾਂ। ਪਰ ਹਾਂ, ਇਹ ਚੀਜ਼ ਆ ਉਹ ਸਸ ਉਹ ਸਸਪੈਂਸ 'ਚ ਆ, ਉਹ ਤੁਹਾਨੂੰ ਉਸ ਦਿਨ ਦੱਸਾਂਗੇ ਜਿਸ ਦਿਨ ਉਹ ਚੀਜ਼ ਹੋਊਗੀ। ਤੁਸੀਂ ਵਲੋਗਾਂ ਨਾਲ ਜੁੜੇ ਰਹੋ। ਤੇ ਬਾਕੀ ਹੁਣ ਆਪਾਂ ਚੱਲੇ ਹਾਂ ਸਿਟੀ ਨੂੰ, ਦੇਖਦੇ ਹਾਂ ਦੀਦੀ ਜਾ ਕੇ ਫਿਰ ਕੀ ਕੀ ਸ਼ਾਪਿੰਗ ਕਰਦੇ ਆ ਤੇ ਕਿੱਥੇ ਕਿੱਥੇ ਮੰਮੀ ਦਾ ਜਿਹੜਾ ਕੈਸ਼ ਆ ਹਿਲਦਾ ਵਾ, ਜਮ੍ਹਾਂ ਕੀਤਾ ਨਾ ਮੰਮੀ।
ਜਦੋਂ ਧੀਆਂ ਪੁੱਤਾਂ ਵਾਸਤੇ ਹੀ ਹੁੰਦਾ ਏ।
ਉੱਦਾਂ ਉੱਦਾਂ ਇਹ ਆ ਵੀ ਮੰਮੀ ਦੀ ਐਕਚੁਅਲੀ ਇੱਕ ਗੱਲ ਆ ਵੀ ਮੰਮੀ ਰੋਜ਼ ਨੂੰ ਤੇ ਚਲੋ ਹੈ ਹੀ ਆ, ਜਾਂ ਤੇ ਰੋਜ਼ ਨੂੰ ਦਿੰਦੇ ਆ ਤੇ ਰੋਜ਼ ਨਾ ਵੀ ਥੋੜ੍ਹਾ ਕਿਤੇ ਨਾ ਕਿਤੇ ਦੀਦੀ ਨੂੰ ਜਿਹੜਾ ਜ਼ਿਆਦਾ ਕਰਦੇ ਆ ਪਹਿਲ ਦੇ। ਚਲੋ ਵੱਡੇ ਵੀ ਨੇ ਦੀਦੀ, ਦੀਦੀ ਵੱਡੇ ਨੇ ਤੇ ਸੈਕਿੰਡ ਰੋਜ਼ ਆ। ਤੇ ਇਹ ਆ ਵੀ ਜਿਹੜਾ ਮੇਰੇ ਹਿਸਾਬ ਨਾਲ ਜਮ੍ਹਾਂ ਕੀਤੀ ਪੂੰਜੀ ਆ ਨਾ ਥੋੜ੍ਹੀ ਜਿਹੀ ਅੱਜ ਹਿੱਲਣੀ ਆ ਮੈਨੂੰ ਲੱਗਣ ਡਿਆ। ਕਿਉਂ ਮੰਮੀ ਫਿਰ?
ਨਹੀਂ ਵੇਖੋ ਜੀ, ਮੈਨੂੰ ਧੀ ਵੀ ਹੋਈ ਤੇ ਪੋਤਰੀ ਵੀ ਹੋਈ, ਪੋਤਰੀ ਦਾ ਟਾਈਮ ਆਏਗਾ ਤੇ ਪੋਤਰੀ ਨਾਲ ਵੀ ਉਸ ਤਰ੍ਹਾਂ ਹੀ ਕਰਾਂਗੀ। ਹੁਣ ਇਹ ਧੀ ਦਾ ਟਾਈਮ ਹੈ ਤੇ ਹੁਣ ਧੀ ਨਾਲ।
ਸਹੀ ਗੱਲ ਆ, ਸਹੀ ਗੱਲ ਆ। ਤੇ ਮਿਲਦੇ ਆ ਆਪਾਂ ਅੱਗੇ ਜਾ ਕੇ ਹੁਣ ਵੀ ਦੀਦੀ ਕੀ ਕੀ ਖਰੀਦਦੇ ਆ।
ਹੋਰ ਕੀ ਕਰਨਾ।
ਇਹ ਆ ਵੀ ਦੀਦੀ ਨੂੰ ਪੂਰੀ ਭੱਜ ਦੌੜ ਪਈ ਆ, ਕਦੀ ਕੁਰਸੀਆਂ ਬਾਹਰ ਖੜਨ ਡੇ ਨੇ, ਕਦੀ ਹਲਵਾਈਆਂ ਨੂੰ ਫੋਨ ਕਰਨ ਡੇ ਆ, ਤੇ ਕਦੀ ਪੂਰਾ ਐ ਮਨਪਾਲ ਦੀ ਮੈਰਿਜ ਵਾਂਗੂ ਜਿੱਦਾਂ ਹੁੰਦਾ, ਕਿਉਂਕਿ ਹੁਣ ਤੁਹਾਨੂੰ ਪਤਾ ਮਨਪਾਲ ਵੀ ਬਾਹਰ ਆ ਤੇ ਭਾਜੀ ਹੁਣੀ ਔਨ ਡਿਊਟੀ ਨੇ। ਤੇ ਦੀਦੀ ਆ ਵੇਖੋ ਕਦੀ ਪਰਾਤਾਂ ਬਾਹਰੋਂ ਅੰਦਰ ਤੇ ਕਦੀ, ਮੇਰੇ ਖਿਆਲ ਨਾਲ ਤੇ ਮੈਨੂੰ ਲੱਗਣ ਡਿਆ ਵਾ ਵੀ ਦੀਦੀ ਨੂੰ ਥੋੜ੍ਹਾ ਵਿਆਹ ਵਾਲੀ ਕਨਫਿਊਜ਼ਨ ਦਸ ਦਿਨ ਪਹਿਲਾਂ ਹੀ ਪੈ ਗਈ ਆ। ਹੈਂ ਦੀਦੀ?
ਇਹ ਤਾਂ ਏਦਾਂ ਹੀ ਆ, ਮੈਨੂੰ ਕੁਛ ਨਹੀਂ ਸਮਝ ਆਉਂਦੀ।
ਤੇ ਪ੍ਰੋਪਰ ਤਿਆਰੀ ਹੋ ਗਈ ਨਾ ਹੁਣ ਸਾਰਾ ਆਲਰੇਡੀ ਇਦਾਂ okay Okay ਹੀ ਮਿਲਣਾ ਚਾਹੀਦਾ, ਕੋਈ ਕੰਪਲੇਨ ਨਹੀਂ ਹੋਣੀ ਚਾਹੀਦੀ ਉਦੋਂ ਵੀ ਆਹ ਚੀਜ਼ ਦੀ ਮਿਸਮੈਚ ਹੋ ਗਈ ਹੈ।
All is ready, all is ready.
ਵੇਖ ਲਓ, ਘਰ ਵਿੱਚ ਜਦੋਂ ਕੋਈ ਖੁਸ਼ੀ ਦਾ ਪ੍ਰੋਗਰਾਮ ਜਾਂ ਕੋਈ ਜ਼ਿੰਦਗੀ 'ਚ ਆਉਣਾ ਹੁੰਦਾ ਤਾਂ ਕਿੱਦਾਂ ਵੱਖਰੀ ਜਿਹੀ ਮੂਵਮੈਂਟ ਹੁੰਦੀ ਆ, ਚਿਹਰੇ 'ਤੇ ਵੱਖਰੀਆਂ ਜਿਹੀਆਂ ਆਪਣੀਆਂ ਰੌਣਕਾਂ ਹੁੰਦੀਆਂ ਨੇ ਅਤੇ ਬੜਾ ਅਲੱਗ ਜਿਹਾ ਘਰ ਦੇ ਵਿੱਚ ਮਾਹੌਲ ਹੁੰਦਾ ਹੈ ਨਾ। ਅਤੇ ਬਾਕੀ ਇਹ ਆ ਵੀ ਵਧੀਆ ਵਾ ਜ਼ਿੰਦਗੀ ਦੇ ਵਿੱਚ ਜਿੱਦਾਂ ਦਾ ਸਮਾਂ ਚੱਲਣ ਡਿਆ, ਜਿਹੜਾ ਖੁਸ਼ੀ ਦੇ ਪਲ ਆ ਉਹਨਾਂ ਨੂੰ ਪੂਰੀ ਤਰ੍ਹਾਂ ਹੰਢਾ ਲੈਣਾ ਚਾਹੀਦਾ ਵਾ, ਕਿਉਂਕਿ ਅੱਜ ਤੇ ਅੱਜ ਨਾਲ ਹੀ ਆ, ਕੱਲ੍ਹ ਦਾ ਕੱਲ੍ਹ ਨਾਲ ਕੱਲ੍ਹ ਦਾ ਕੋਈ ਪਤਾ ਨਹੀਂ। ਉਹ ਪਰਮਾਤਮਾ ਵਾਹਿਗੁਰੂ ਸਭ 'ਤੇ ਕਿਰਪਾ ਰੱਖੇ। ਖੁਸ਼ ਰਹੋ ਸਾਰੇ ਨਾਲ, ਹੱਸਦੇ ਰਿਹਾ ਕਰੋ, ਕੋਈ ਵੈਰ ਵਿਰੋਧ ਨਾ ਰੱਖਿਆ ਕਰੋ ਹੈਗਾ। ਹਰੇਕ ਭੈਣ ਭਰਾ ਨੂੰ ਮਿਲੋ, ਹੱਸੋ ਖੇਡੋ ਅਤੇ ਜਿਹੜਾ ਟਾਈਮ ਪਾਸ ਆਪਣਾ ਆਰਾਮ ਨਾਲ ਜ਼ਿੰਦਗੀ ਦਾ ਨਿਕਲ ਜਾਂਦਾ। ਚੱਲੀਏ ਜੀ। ਉਹ ਸਾਡੇ ਮਨਪਾਲ ਦੇ ਬਚਪਨ ਦੀ ਫੋਟੋ ਆ, ਜਦੋਂ ਉਹਦਾ ਬਰਥਡੇ ਮਨਾਇਆ ਤੇ ਉੱਥੇ ਵੇਖੋ ਗੁੱਲੂ ਜਿਹਾ ਨਿੱਕਾ ਜਿਹਾ। ਅਤੇ ਇਹ ਵੀ ਬਚਪਨ ਦੀਆਂ ਨੇ, ਉੱਪਰ ਉਹਦੇ ਦਾਦਾ ਜੀ ਨੇ, ਉਹਨਾਂ ਦੀ ਤਸਵੀਰ ਆ। ਤੇ ਮਨਪਾਲ ਵੀ ਬਾਹਰੋਂ ਮਿਸ ਕਰਨ ਡਿਆ ਪ੍ਰੋਗਰਾਮ, ਹੈ ਨਾ ਮੰਮੀ? ਮੰਮੀ, ਮਨਪਾਲ ਹੀ ਬਾਹਰੋਂ ਮਿਸ ਕਰਨ ਡਿਆ ਨਾ ਪ੍ਰੋਗਰਾਮ ਨੂੰ।
ਹੋਰ ਪਤਾ ਹੀ ਆ ਉਹਨੂੰ ਵੀ, ਉਹਨੂੰ ਇਹ ਆ ਨਾ ਵੀ ਮੈਂ ਬਾਹਰ ਵਾਂ ਤੇ ਤੁਹਾਨੂੰ ਪਤਾ ਫਿਰ ਜੀਅ ਤੇ ਕਰਦਾ ਹੀ ਆ ਨਾ ਵੀ ਚਲੋ ਕੈਮਰਿਆਂ ਥਣੀ ਵੇਖੀ ਜਾਣ ਡਿਆ ਸਭ ਕੁਝ ਜੋ ਵੀ।
ਹਾਂਜੀ, ਹਾਂ। ਬਾਕੀ ਇੱਕ ਗੱਲ ਹੋਰ ਵੇਖ ਲਓ, ਘਰ ਦੀਆਂ ਸਬਜ਼ੀਆਂ ਉਗਾਉਣੀਆਂ ਜ਼ਰੂਰੀ ਆ। ਦੀਦੀ ਤੇ ਭਾਜੀ ਸਬਜ਼ੀਆਂ ਦੇ ਘਰ ਦੀਆਂ ਬੜੇ ਸ਼ੌਕੀਨ ਨੇ। ਜਿਹਨੇ ਕਹਿੰਦੇ ਕੁਝ ਬੀਜਣਾ ਹੋਏ ਜਾਂ ਕਰਨਾ ਹੋਏ ਨਾ, ਉਹ ਕਰ ਹੀ ਲੈਂਦਾ, ਬਹਾਨੇ ਨਹੀਂ ਹੁੰਦੇ ਵੀ ਜਾਂ ਸਾਡੇ ਜਗ੍ਹਾ ਨਹੀਂ ਜਾਂ ਕੁਝ ਵੀ। ਇਹਨਾਂ ਨੇ ਵੇਖ ਲਓ ਆਪਣੇ ਜਿਹੜਾ ਬਿਲਕੁਲ ਘਰੇ ਆ, ਵੇਖੋ ਕਿੱਦਾਂ ਧਨੀਆ ਵਗੈਰਾ ਲਾ ਰੱਖਿਆ ਵਾ ਗਮਲਿਆਂ ਦੇ ਵਿੱਚ, ਅਤੇ ਆਹ ਮੇਥੀ ਆ। ਅਤੇ ਇੱਦਾਂ ਮਤਲਬ ਕਹਿਣ ਤੋਂ ਭਾਵ ਥੋੜ੍ਹੀ ਨਾ ਬਾਹਰ ਵੀ ਲਾਈ ਹੈ ਸਬਜ਼ੀ, ਪਰ ਥੋੜ੍ਹਾ ਥੋੜ੍ਹਾ ਸਾਰੀ ਚੀਜ਼ ਦੇ ਸ਼ੌਕੀਨ ਨੇ ਭਾਜੀ, ਬੜੇ ਸ਼ੌਕੀਨ ਨੇ ਕਿ ਵਧੀਆ ਲੱਗਦੀਆਂ ਚੀਜ਼ਾਂ। ਦੀਦੀ ਹੁਣਾਂ ਬਾਹਰ ਨਿਕਲਦੇ ਸਾਰੀ ਜਦੋਂ ਗੇਟ ਦੇ ਇਹਨਾਂ ਦੇ ਨਿਕਲੀ ਤਾਂ ਵੇਖੋ ਸਬਜ਼ੀਆਂ ਲਈ ਕਿੱਡੀ ਵਧੀਆ ਜਗ੍ਹਾ ਬਣਾਈ ਆ, ਬਤਾਊਂ ਵਗੈਰਾ ਲਾਏ ਆ, ਪਪੀਤੇ ਲਾਏ ਆ। ਇੱਧਰ ਵੀ ਇੱਦਾਂ ਹੀ ਆ, ਗੇਟ ਦੇ ਦੋਨਾਂ ਸਾਈਡ 'ਤੇ ਜਿਹੜਾ ਵਾ ਨਾਲ ਨਾਲ ਵੇਖੋ ਪਪੀਤੇ, ਬਤਾਊਂ ਅਤੇ ਹੋਰ ਵੀ ਸਬਜ਼ੀ ਲਾਈ। ਹੁਣ ਉਹ ਸ਼ਾਇਦ ਪਹਿਲੀ ਜਿਹੜੀ ਆ ਪੁੱਟਤੀ ਆ, ਹੁਣ ਫਿਰ ਨਵੇਂ ਸਿਰੇ ਲਾਉਣਗੇ। ਇੱਦਾਂ ਹੀ ਹੈ ਵੀ ਇਹਨਾਂ ਚੀਜ਼ਾਂ ਦਾ ਵੀ ਸਾਨੂੰ ਸ਼ੌਂਕ ਹੋਣਾ ਚਾਹੀਦਾ ਵਾ, ਵਧੀਆ ਲੱਗਦੀਆਂ ਨੇ। ਅਤੇ ਨਾਲੇ ਇਹ ਆ ਵੀ ਨੈਚੁਰਲ ਚੀਜ਼ਾਂ ਘਰ 'ਚ ਜਿਹੜੀਆਂ ਆਪਣੀਆਂ ਕਰਕੇ ਖਾਣੀਆਂ ਚੰਗੀਆਂ ਵਾ, ਦਵਾਈਆਂ ਸਪਰੇਵਾਂ ਤੋਂ ਜਿਹੜਾ ਵਾ ਬਚੇ ਰਹੀਦਾ ਵਾ। ਆ ਜਾਓ ਯਾਰ ਦੀਦੀ, ਉੱਥੇ ਮੁੜ ਕੇ ਟਾਈਮ ਬੜਾ ਲੱਗਣਾ ਵਾ, ਤੁਸੀਂ ਰੈਡੀ ਹੋਣ 'ਚ ਬਹੁਤ ਟਾਈਮ ਲੈਣ ਡੇ ਜੇ।
ਨਹੀਂ,
ਹਾਂ, ਹੁਣ ਗੱਲ ਬਣੀ ਨਾ।
ਰੈਡੀਮੇਡ ਕੱਪੜਿਆਂ ਦਾ ਨਹੀਂ ਇੰਨਾ ਚਿਰ ਲੱਗਣਾ।
ਅੱਛਾ।
ਮੰਮੀ, ਪਰ ਆਓਗੇ ਫੇਰ ਹੀ ਜਾਵਾਂਗੇ ਨਾ, ਜੇ ਇੱਥੇ ਕਰਦੇ ਰਹੇ ਤਾਂ ਉੱਥੇ ਫਿਰ ਕਿੱਦਾਂ?
ਮੰਮੀ ਦੀ ਚਾਲ ਤੇਜ਼ ਹੋ ਚੁੱਕੀ ਹੈ ਐਕਸਾਈਟਮੈਂਟ ਵਿੱਚ।
ਇੱਥੇ ਤੇਜ਼ ਆ, ਉੱਥੇ ਉਹਨਾਂ ਦੀ ਸਟੈਪ ਬਾਈ ਸਟੈਪ।
ਹੈਂਗ ਹੋ ਜਾਣਾ।
ਆਖਿਆ ਆਖਿਆ ਵੀ ਚਲੋ ਤੁਸੀਂ ਭੈਣ ਭਰਾ ਲੈ ਆਓ ਆਪਣੀ ਪਸੰਦ ਦੇ, ਪਰ ਨਹੀਂ, ਮੰਮੀ ਨਾਲ ਚੱਲ, ਮੰਮੀ ਨਾਲ ਚੱਲ। ਮੰਮੀ ਕੋ ਪੈਸੇ ਹੀ ਦਵਾਉਣੇ ਨੇ ਉੱਥੇ, ਹੋਰ ਮੰਮੀ ਨੂੰ ਕਾਹਦੇ ਵਾਸਤੇ ਖੜਨਾ ਇਹਨਾਂ?
ਨਹੀਂ ਮੰਮੀ ਮੁੜ ਕੇ ਕਹਿਣਾ ਨਾ ਜ਼ਿਆਦਾ ਦੇ ਤੇ ਉੱਥੇ।
ਹਾਂ,
ਬਿਲਕੁਲ ਸਹੀ ਗੱਲ ਆ, ਮੁੜ ਕੇ ਹਿਸਾਬ ਕਿਤਾਬ ਵੀ ਦੇਣਾ ਪੈਣਾ ਨਾ।
ਹਾਂ,
ਇਹ ਵੀ ਮੰਮੀ ਨਾਲ ਹੋਏਗੀ ਤੇ ਆਪੇ ਦੇਗੀ ਤੇ ਸਹੀ ਨਾ ਕਿ
ਆ ਜਾਓ, ਆ ਜਾਓ ਫਿਰ ਦੀਦੀ, ਹੁਣ ਚੱਲੀਏ। ਉਹ ਵੱਡੀ ਚੱਲ ਗਿਆ ਨਾ ਅੰਦਰ?
ਅੰਦਰ ਹੀ
ਆ ਜਾਓ ਫਿਰ, ਜਲਦੀ ਆਓ।
ਮੰਗਾਦਾ ਨਾ ਅੰਦਰ
ਆ ਆਓ।
ਨੋ ਚੇਂਜ ਕਰ ਲਈ?
ਦੇਖਣ ਦੀ ਇੱਥੇ ਦੇਖਣੀ।
ਹਾਂਜੀ, ਠੀਕ ਹੈ, ਟਰਾਈ ਕਰ ਲਓ ਜਿਹੜੇ ਸਹੀ ਲੱਗਦੇ ਆ।
ਗ੍ਰੀਨ
ਹੂੰ, ਆਹ ਵੀ ਘੈਂਟ ਲੱਗੇ, ਸਹੀ ਗੱਲ।
ਹੈ
ਹੂੰ,
ਮੇਰੀ ਕਹਾ ਆਏਗੀ ਜੀ।
ਆਈ
ਕੋਈ ਨਹੀਂ, ਕੋਈ ਨਹੀਂ, ਸਿੱਧੀ ਤੇ ਲਿਓ ਤੇ ਗੋਡਾ ਕਰਦੀ।
ਲਾਂਦੀ
ਹਾਂਜੀ,
ਕੱਪੜਾ ਘੱਟ ਗਈ, ਫਟ ਗਈ।
ਇਹ ਗਿਫਟ ਹੈ ਉਹ ਲੈ ਰਹੇ ਆ ਜਿਨ੍ਹਾਂ ਦਾ ਸਰਪ੍ਰਾਈਜ਼ ਉਹਨਾਂ ਲਈ ਹੋ ਰਿਹਾ ਹੈ ਨਾ ਜੀ।
ਹਾਂਜੀ,
ਤੇ ਟ੍ਰੈਂਡ ਵਾਲਿਆਂ ਵੀਰਾਂ ਕੋਲ ਆਪਾਂ ਪਹੁੰਚ ਗਏ ਹਾਂ ਬਟਾਲੇ।
ਇਹਦਾ ਬਾਟਮ ਉਹ ਤਾਂ ਨਹੀਂ ਨਾ ਹੈਗਾ। ਆਹ ਵੇਖੋ, ਹੈਗਾ।
ਨਹੀਂ, ਇੱਕ ਤੋਂ ਡਿਫਰੈਂਟ, ਇੱਕ ਲਾਈਟ ਹੈ, ਇੱਕ ਲਾਈਟ ਹੈ। ਆ ਲਾਈਟ ਪਰ ਸੋਹਣਾ ਆ ਕਲਰ ਨੇ। ਪਲੱਸ ਤੁਸੀਂ ਪਰਪਲ ਚ ਕਹੋਗੇ, ਪਰਪਲ ਵੀ ਹੋਣਾ ਵਾ ਕਲਰ ਇਹਨਾਂ ਕੋਲ।
ਨਹੀਂ, ਪਰਪਲ ਨਹੀਂ ਚਾਹੀਦਾ, ਜਿੱਦਾਂ ਫੇਸ ਪਾਊਡਰ ਪਿੰਕ ਲਾਈਟ ਹੁੰਦਾ ਨਾ, ਉਦਾਂ ਦਾ ਦੇਖ ਲਓ।
ਨਹੀਂ ਚਾਹੀਦਾ। ਉਹ ਫਿਰ ਫਾਰਮਲ ਲੁੱਕ ਚ ਆਣੀ ਹੈ, ਦਿਖਾਦਾ।
ਦਿਖਾ ਦਿਓ, ਕੋਈ ਨਹੀਂ। ਹੋਰ ਇਸ ਤੋਂ ਇਲਾਵਾ
ਚੈੱਕ ਕੋਈ ਨਹੀਂ ਨਾ ਪਾਉਣਾ।
ਨਹੀਂ, ਚੈੱਕ ਨਹੀਂ। ਪੈਂਟ ਦਾ ਚੱਕਰ ਪੈ ਗਿਆ ਨਾ, ਪੈਂਟ ਬਲੈਕ ਜੈਕਟ ਆਈ ਤੇ ਫਿਰ ਉਹਦੇ ਨਾਲ ਚੱਲ ਜਾਣੀ ਸੀ ਸ਼ਰਟ।
ਹਾਂ, ਠੀਕ ਹੈ ਵੈਸੇ ਦੀ ਕਲਰ ਇਹਦਾ ਨਾ। ਇਹ ਕਿ ਦੀਦੀ ਨੂੰ ਕੋਈ ਪੈਂਟ ਤੇ ਸਿਲੈਕਟ ਹੋ ਗਈ ਆ, ਪਰ ਇਹ ਆ ਵੀ ਸ਼ਰਟ ਨਹੀਂ ਕੋਈ ਸਿਲੈਕਟ ਕਰਨ ਦੇ ਜੇ, ਕਲਰ ਨਹੀਂ ਉਹਨਾਂ ਨੂੰ ਮੇਰੇ ਖਿਆਲ ਨਾਲ ਪਸੰਦ ਆ ਰਿਹਾ, ਹੈ ਨਾ ਦੀਦੀ?
ਕਲਰ ਨਹੀਂ ਪਸੰਦ ਆਇਆ।
ਵੈਸੇ ਵੀ ਥੋੜ੍ਹਾ ਟਾਈਮ ਲੱਗਦਾ ਹੁੰਦਾ ਇਹਨਾਂ ਦੀ ਸਿਲੈਕਸ਼ਨ ਨੂੰ।
ਆਹ ਵੇਖੋ, ਜਿਵੇਂ ਆਹ ਫੈਬਰਿਕ ਇਹਦੇ ਵਿੱਚ ਹੋਵੇ।
ਇਹ 'ਚ ਇੱਕ ਅੱਧਾ ਕਲਰ ਬਲੂ ਜਾਂ ਬਲੈਕ ਆ, ਤਿੰਨ ਹੀ ਕਲਰ ਆਏਗੇ ਇਹ 'ਚ। ਤੇ ਪਲੱਸ
ਹੁਣ ਮਨਪਾਲ ਲਈ ਵੀ ਕੋਈ ਵੇਖਣ ਲੱਗੇ ਆ ਦੀਦੀ ਟਰੈਕ ਸੂਟ ਵਗੈਰਾ, ਕਿਉਂਕਿ ਉਹਨਾਂ ਨੂੰ ਵੀ, ਮਨਪਾਲ ਨੂੰ ਵੀ ਬਾਹਰ ਭੇਜਣਾ ਵਾ। ਤੇ ਇੱਧਰ ਦਾ ਆਏ ਤਾਂ ਐਂ ਵੇਖ ਹੀ ਲੈਂਦੇ ਹਾਂ। ਵੇਖੋ ਹੁਣ ਮਨਪਾਲ ਦੀ ਕਿਹੜੀ ਸਿਲੈਕਸ਼ਨ ਹੁੰਦੀ ਹੈ।
ਕਿ ਨਹੀਂ?
ਇਹ ਵਧੀਆ ਨਾ ਹੁਣ ਕੰਫਰਟ ਹੈ।
ਅਜੇ ਨਹੀਂ ਨਹੀਂ ਅਜੇ ਨਹੀਂ, ਅਜੇ ਫੇਰ ਟਰਾਈ ਕਰਨੀ ਆ।
ਇਹ ਵੀ ਮੈਂ ਤਾਂ ਥੱਕ ਕੇ ਇੱਕ ਵਾਰੀ ਅੱਧਾ ਘੰਟਾ ਵਿੱਚੋਂ ਰੈਸਟ ਕਰ ਲਈ ਆ ਤੇ ਦੀਦੀ ਹੁਣੀ ਘੁੰਮ ਘੁੰਮ ਕੇ ਸਿਲੈਕਸ਼ਨ ਕਰਨ ਦੇ ਆ। ਇਹ ਮਨਪਾਲ ਲਈ ਸਿਲੈਕਸ਼ਨ ਹੁੰਦੀ ਆ ਨਾ।
ਆਰਟੀਕਲ ਬਲੈਕ।
ਇਹਦਾ ਉਹ ਉਹ ਖੁੱਲਾ।
ਇਹ ਲੂਜ਼ ਹੀ ਆ ਜਿਹੜੇ ਬਣਦਾ ਹੁੰਦਾ ਉਹ।
ਅੱਛਾ, ਇਹਦਾ ਲੂਜ਼ ਵੀ ਹੈਗਾ ਹੋਰ?
ਨਹੀਂ, ਇਸ ਤੋਂ ਜ਼ਿਆਦਾ ਨਹੀਂ ਆ।
ਅੱਛਾ, ਠੀਕ।
ਆਹ ਦੋਨੋਂ ਲੂਜ਼ ਆ, ਇੱਕ ਆ ਡਿਜ਼ਾਈਨਰ ਚ ਆ ਤੇ ਇੱਕ ਪਲੇਨ ਆ।
ਇਹ ਪਲੇਨ ਵਾਲਾ ਥੋੜਾ ਜਿਹਾ ਸੋਹਣਾ, ਪਲੇਨ ਵਾਲਾ ਜ਼ਿਆਦਾ।
ਲਾਈਟ ਬੰਦ।
ਮਨਪਾਲ ਦੀ ਸਿਲੈਕਸ਼ਨ ਬਹੁਤ ਟਫ ਆ, ਉਹਨੂੰ ਪਿੱਕ ਖਿੱਚ ਖਿੱਚ ਕੇ ਪਾਈ ਜਾ ਰਹੇ ਪਰ ਕੋਈ ਪਸੰਦ ਨਹੀਂ ਆਉਣ ਡਿਆ।
ਅੱਛਾ।
ਫਿਰ ਦੀਦੀ ਹੁਣ ਮਨਪਾਲ ਨਾਲ ਡੇ ਗੱਲ ਕਰਨ, ਕਨਫਿਊਜ਼ਨ ਚ ਨੇ ਪੂਰੇ।
ਹੂੰ।
ਚਲੀਏ ਮੰਮੀ ਜੀ? ਮੰਮੀ ਬੈਠੇ ਬੈਠੇ ਥੱਕ ਗਏ।
ਹੂੰ। ਅੱਛਾ।
ਮੈਂ ਉਹ ਹਾਂ, ਇਹ ਅੱਧੇ ਕੁ ਘੰਟੇ ਤੱਕ ਆ ਜੇ, ਕੋਈ ਗੱਲ ਤਾਂ ਨਹੀਂ ਜੇ? ਬਸ ਅੱਧੇ ਘੰਟੇ ਤੱਕ ਉਹੀ ਆ ਜਾਏਗਾ। ਹਾਂ ਹਾਂ, ਕੋਈ ਗੱਲ ਨਹੀਂ ਦੀ। ਨਹੀਂ, ਇੱਕ ਕਸਟਮਰ ਕਸਟਮਰ ਕਰਨ ਡਿਆ ਜੀ ਥੋੜਾ ਜਿਹਾ, ਬਸ ਅੱਧੇ ਘੰਟੇ ਭੇਜ ਦੇਣਾ ਹੁਣੇ। ਓਕੇ ਓਕੇ ਓਕੇ।
ਆਂਦਾ ਨਹੀਂ, ਇਹ ਨਹੀਂ।
ਕਾਫੀ।
ਨਹੀਂ, ਹੋਰ ਨਹੀਂ ਆਂਦਾ ਕੋਈ ਕਲਰ ਫਿਰ। ਅੱਛਾ, ਜਿਹੜੇ ਕੀਤੇ ਨੇ ਉਹਨਾਂ ਚ ਦਿਖਾਓ ਹੁਣ ਮੈਨੂੰ ਭਲਾ ਵੀ ਕੀ ਕੀ ਵੇਖਿਆ, ਕੀ ਕੀ ਲਿਆ ਆਪਾਂ ਪਹਿਲਾਂ ਮੈਨੂੰ ਇੱਕ ਵਾਰ।
ਕੀ? ਭਾਈ ਦੀ ਜੀਨ ਤੇ ਸ਼ਰਟ, ਬੇਟੇ ਦਾ ਟਰੈਕ ਸੂਟ ਤੇ ਜੀਨ ਸ਼ਰਟ।
ਹਾਂ। ਹਾਂ, ਬਸ ਠੀਕ ਆ ਫਿਰ, ਉਹ ਰਹਿ
ਓਕੇ ਡਨ।
ਕੀ ਸਾਈਜ਼ ਇਹਦਾ ਫਿਰ?
ਟੂ ਟ੍ਰਿਪਲ ਨਾਈਨ ਹੈਗਾ, ਤੁਹਾਨੂੰ ਬਾਈ ਸੌ ਦਾ ਪਏਗਾ।
ਇੱਕ ਉਹ ਲੱਗਾ, ਉਹ ਟੱਚ ਟੁੱਚ ਹੁੰਦਿਆਂ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਵੇਖ ਲਓ, ਕੁਝ ਰਹਿ ਤਾਂ ਨਹੀਂ ਗਿਆ?
ਨਹੀਂ।
ਨਹੀਂ, ਪੰਜ ਕੱਪੜੇ ਨਹੀਂ ਕਰਨੇ।
ਪੱਕਾ?
ਹੋ ਗਏ।
ਹੋ ਗਏ ਕਿ ਸੱਤ ਕਰ ਲਈ?
ਹਾਂ।
ਕੀ ਪਤਾ ਦਸ ਹੀ ਨਹੀਂ ਹੋ ਗਿਆ।
ਨਹੀਂ
ਆਨ
ਪੰਜ ਹੋ ਜਾਂਦੇ ਕੱਪੜੇ।
ਵੇਖ ਲਓ ਦੀਦੀ, ਹੋਰ ਅਜੇ ਆਫਰ ਤੇ ਕਰ ਲਓ ਕੁਝ ਹੋਰ।
ਲੈ ਲਾ ਤੂੰ, ਕੋਈ ਗੱਲ ਨਹੀਂ।
ਹੈ ਦੀਦੀ, ਪੱਕਾ ਸ਼ੋਰ?
ਨਹੀਂ।
ਓਕੇ ਫੁੱਲੀ।
ਨਹੀਂ।
ਦੀ- ਦੀਦੀ ਪੂਰੇ ਹੈਪੀ ਜੇ? ਟ੍ਰੈਂਡ 'ਚ ਪੂਰਾ ਮੰਮੀ ਦਾ ਕੈਸ਼ ਡਾਤਾ। ਬਹੁਤ ਵਧੀਆ ਉਹਨਾਂ ਕੋਲ ਭਾਜੀ ਉਹਨਾਂ ਕੋਲ ਲੈ ਕੇ ਚੱਲੀਏ ਜੀ ਹੁਣ ਖੋਜੇ ਪੂਰੇ,
ਹਾਂਜੀ,
ਚੱਲੀਏ ਹੁਣ ਵਾਪਿਸ।
ਬਸ ਨਾ ਪਏਗਾ ਇਹਨਾਂ ਨੂੰ।
ਸੱਚ ਹੈ ਜੀ, ਹੁਣ ਦੀਦੀ ਤੁਹਾਡਾ ਰਹਿ ਗਿਆ ਨਾ ਆਪਣਾ।
ਸਾਨੂੰ ਹੈ ਨਹੀਂ ਭੁੱਖ, ਚੱਲ ਘਰ ਜਾ ਕੇ
ਬੂਟ। ਹੁਣ ਲੱਗੀ ਸਾਨੂੰ ਸਾਰਿਆਂ ਨੂੰ ਭੁੱਖ, ਇਹ ਕਰਕੇ ਆਪਾਂ ਕੁਝ ਲੱਗੇ ਹਾਂ ਖਾਣ। ਅੰਦਰ ਜਾ ਕੇ ਡਿਸਾਈਡ ਕਰਦੇ ਆ ਵੀ ਕੀ ਖਾਣਾ, ਕਿਉਂਕਿ ਟ੍ਰੈਂਡ ਵਾਲਿਆਂ ਕੋਲ ਕਾਫੀ ਟਾਈਮ ਲੱਗ ਗਿਆ ਹੈ। ਭੁੱਖ ਲੱਗੀ ਹੁੰਦੀ ਹੈ ਨਾ।
ਯੈਸ।
ਕੀ ਡਿਸਾਈਡ ਕੀਤਾ ਜੇ ਕੁਝ ਕਿ ਮੈਨਿਊ ਵਗੈਰਾ? ਮੈਨਿਊ ਤਾਂ ਦੇਖਦੇ ਆ ਕਿਹੜੀ ਸਿਲੈਕਸ਼ਨ ਕਰਨੀ ਹੈ।
ਆ ਇਹਨਾਂ ਨੂੰ
ਤੇ ਮੰਮੀ ਵਿਚਾਰੇ ਤਾਂ ਬੋਰ ਹੀ ਹੋ ਗਏ ਉੱਥੇ ਬਹਿ ਬਹਿ ਕੇ ਨਾ। ਮੰਮੀ ਬੋਰ ਹੀ ਹੋ ਗਏ ਵਿਚਾਰੇ ਬੈਠ ਬੈਠ ਕੇ।
ਹਾਂ ਜੀ, ਬੁੱਢਿਆਂ ਕਰਕੇ
ਹਾਂ, ਵੇਖੋ ਮੈਨਿਊ ਕਰੋ ਚੈੱਕ ਜੀ।
ਤੇ ਜਦੋਂ ਲੋਕਾਂ ਨੂੰ
ਇਹ ਲਵ ਵੱਲੋਂ ਹੀ ਅੱਜ ਸਾਰਾ ਕੁਛ।
ਓਕੇ, ਡਨ
ਕੋਈ ਗੱਲ ਨੀ, ਫਿਰ ਕੀ ਕਰ ਲਈ।
ਹਾਂ,
ਕਰੋ ਸਾਰੇ ਜਾਣੇ ਫੰਕਸ਼ਨ।
ਤੇ ਲੈ ਲੈਣੀ ਇੱਕ ਪਲੇਟ ਫਿਰ ਚਲਾ ਕੇ
ਫਾਈਨਲੀ ਆਪਾਂ ਡਿਸੀਜਨ ਕਰ ਲਿਆ ਵੀ ਹੁਣ ਕੀ ਇੱਥੋਂ ਕਰਦੇ ਆ ਈਟਿੰਗ। ਦੀਦੀ ਗਏ ਆਰਡਰ ਲੈ ਕੇ ਤੇ ਫਿਰ ਕਰਦੇ ਆ ਟੇਸਟ। ਵੈਸੇ ਅੱਗੇ ਵੀ ਇੱਥੇ ਆਈਦਾ ਵਾ ਜਦੋਂ ਕਿਤੇ ਚੱਕਰ ਵੱਜਦਾ ਬਟਾਲੇ ਦਾ, ਤੇ ਇਹਨਾਂ ਦਾ ਸਾਰਾ ਬਹੁਤ ਵਧੀਆ ਹੁੰਦਾ ਵਾ। ਤੇ ਹੁਣ ਭੁੱਖ ਹੀ ਬਹੁਤ ਜ਼ਬਰ ਲੱਗੀ ਆ, ਉਹਦੇ ਕਰਕੇ ਫਿਰ ਇਹ ਆ ਵੀ ਜਲਦੀ ਜਲਦੀ ਆਪਾਂ ਈਟਿੰਗ ਕਰਦੇ ਆ। ਕਿੰਨਾ ਕੁ ਟਾਈਮ ਦੀ?
ਅਜੇ ਫੇਰ ਆਉਣਾ ਪੈਣਾ ਸਾਨੂੰ ਸ਼ਾਇਦ। ਹੂੰ।
ਲਓ ਜੀ, ਆਪਣਾ ਆ ਗਿਆ ਪੀਜ਼ਾ।
ਹੋਰ ਉਹ ਸਟ੍ਰਾਬੇਰੀ ਸ਼ੇਕ ਤਿੰਨ ਕਰ ਦਿਓ। ਹੂੰ। ਬਸ ਇੱਕ ਚਿਲੀ ਫਲੇਕ।
ਉੱਪਰੋਂ ਜਿਹੜਾ ਬਹੁਤ ਵਧੀਆ ਨਾ ਗ੍ਰੇਵੀ ਵਗੈਰਾ।
ਹੂੰ।
ਪਹਿਲੀ ਸਲਾਈਸ ਦੀਦੀ ਹੁਣੀ ਲੈਣ ਲੱਗੇ ਆ, ਕਿਉਂਕਿ ਅੱਜ ਚੋਇਸ ਦੀ ਦਾ ਇਹ ਫੇਵਰੇਟ ਆ ਜਿਹੜਾ ਮੰਗਾਇਆ ਵਾ।
ਮੇਰਾ ਮਨ ਬੜਾ ਸ਼ੌਕੀਨ ਹੈ,
ਮਨ ਆ ਜਾ, ਬਾਈਟ ਕਰ ਸਕਦਾ ਵਾ,
ਬੜਾ ਸ਼ੌਕੀਨ ਹੈ।
ਪਰ ਫੋਨ ਨੂੰ ਨਹੀਂ ਕਰਨਾ ਬਾਈਟ।
ਮੈਂ ਦੇ ਦੇ ਚਮਚਾ। ਹਾਂਜੀ ਲਵ ਵੀਰੇ, ਕਿਵੇਂ?
ਆਜੋ ਸਾਰੇ ਜਾਣੇ, ਆਜੋ ਸਾਰੇ ਜਾਣੇ।
Very tasty. ਇੱਦਾਂ ਮੈਂ ਵੀ ਹੁਣ ਜਲਦੀ ਜਲਦੀ ਇਹਨੂੰ ਮੁਕਾ ਦਈਏ, ਇਹਨੂੰ ਟੇਸਟ ਮਾਰਿਆ ਜਾਏ ਨਾ। ਲਓ ਤੇ ਵੇਖੋ ਵਨੀ ਹੁਣ ਆ ਗਿਆ ਮੇਰਾ ਫੇਵਰੇਟ ਵਨੀਲਾ ਸਟ੍ਰਾਬੇਰੀ ਵਾਲਾ, ਮੈਨੂੰ ਜਿਹੜਾ I like ਬਹੁਤ ਪਸੰਦ ਆ।
ਓਕੇ।
ਤੇ ਹੁਣ ਕਰਦੇ ਹਾਂ ਟੇਸਟ ਥੋੜਾ ਜਿਹਾ।
ਮਸਾਲਾ ਖਾ ਲਿਆ ਜੀ ਸਪਾਈਸ?
ਨਹੀਂ, ਮਿਰਚ ਹੈ ਵੀ ਮਿਰਚ ਕੌੜੀ ਨਹੀਂ ਹੈਗੀ।
ਨਾ ਨਾ, ਇਹ ਸਿਰਫ ਇੱਕ ਮਾਂ ਦੀ ਹੁੰਦੀ ਆ।
ਦੀ ਤੁਹਾਨੂੰ ਸਟ੍ਰਾਬੇਰੀ ਪਸੰਦ ਕਰਦੇ ਕਿ ਇਹ ਤੋਂ ਇਲਾਵਾ ਹੋਰ ਵੀ ਕੋਈ ਨਹੀਂ?
ਮੈਂ ਸਟ੍ਰਾਬੇਰੀ ਫੇਵਰੇਟ ਹੈ।
ਇਹਦਾ ਫਲੇਵਰ ਬਹੁਤ ਵਧੀਆ ਨਾ। ਤੇ ਪਾਰਟੀ ਆਪਣੀ ਅੱਜ ਹੋ ਗਈ ਫੁੱਲ। ਤੇ ਹੁਣ ਕਰ ਲਓ ਜੀ, ਆਪਾਂ ਆ ਗਏ ਹੁਣ ਸ਼ਾਪਿੰਗ ਕਰਕੇ। ਤੇ ਦੀਦੀ ਦੀ ਸਿਰਫ ਸ਼ਾਪਿੰਗ ਰਹਿ ਗਈ ਹੈ, ਕਿਉਂਕਿ ਉਹਨਾਂ ਦੀ ਸ਼ਾਪ ਜਿਹੜੀ ਬੰਦ ਸੀ, ਜਿੱਥੋਂ ਉਹਨਾਂ ਨੇ ਆਪਣੇ ਵਾਸਤੇ ਲੈਣੇ ਸੀ ਕੱਪੜੇ ਵਗੈਰਾ। ਤੇ ਬਾਕੀ ਸਾਰਾ ਡਨ ਹੋ ਗਿਆ ਵਾ, ਕੁਛ ਸਮਾਨ ਮੈਂ ਲੈ ਲਿਆ ਵਾ। ਇਹ ਗੁਰਲੀਨ ਤੇ ਰੋਜ਼ ਵਾਸਤੇ ਆ। ਤੁਸੀਂ ਸਾਰਾ ਕਹਿਣਾ ਕਿ ਗੁਰਲੀਨ ਤੇ ਰੋਜ਼ ਨਹੀਂ ਦਿਖ ਰਹੇ ਵਿੱਚ। ਐਕਚੁਅਲੀ ਗੱਲ ਇਹ ਆ ਵੀ ਗੁਰਲੀਨ ਜਿਹੜੀ ਉਹਦੇ ਨਾਨਕੇ ਹੈਗਾ ਸੀ ਸਮਾਗਮ ਤੇ ਉੱਥੇ ਗਏ ਆ ਨਾ ਰੋਜ਼, ਤੇ ਉਹਨਾਂ ਕੋਲ ਆਇਆ ਨਹੀਂ ਗਿਆ, ਪਰ ਉਹ ਮਿਸ ਕਰਨ ਦੇ, ਬਾਰ-ਬਾਰ ਫੋਨ ਕਰਨ ਦੇ ਵੀ ਮੈਂ ਵੀ ਨਾਲ ਹੁੰਦੀ ਤੇ ਵਧੀਆ ਸੀ। ਤੇ ਇਸ ਕਰਕੇ ਆਪਾਂ ਇਹ ਸੋਚਿਆ ਵੀ ਉਹਨਾਂ ਲਈ ਜਿਹੜਾ ਵਾ ਨਾਲ ਲੈ ਜਾਂਦੇ ਆਪਾਂ, ਪੈਕ ਕਰਾ ਲਿਆ ਪੈਟੀ ਵਗੈਰਾ ਰੋਜ਼ ਲਈ ਤੇ ਗੁਰਲੀਨ ਲਈ। ਤੇ ਸ- ਇਹ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਦਾ ਐਂਡ। ਤੁਸੀਂ ਸਾਰੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਵਲੋਗ ਲੱਗਾ, ਕਿੱਦਾਂ ਦੀ ਸ਼ਾਪਿੰਗ ਲੱਗੀ, ਸਾਰਾ ਕੁਝ ਕਿੱਦਾਂ ਦਾ ਲੱਗਾ। ਤੇ ਬਾਕੀ ਸਰਪ੍ਰਾਈਜ਼ ਅਜੇ ਬਾਕੀ ਆ ਵੀ ਸਾਰਾ ਇਹ ਸਸਪੈਂਸ ਕਿਹਦੇ ਲਈ ਹੋ ਰਿਹਾ ਤਿਆਰ, ਉਹ ਤੁਹਾਨੂੰ ਆਪਾਂ ਹੌਲੀ ਹੌਲੀ ਤੁਸੀਂ ਅਗਲੇ ਵਲੋਗ ਵੇਖੋਗੇ, ਜੁੜੇ ਰਹੋ ਨਾਲ, ਫਿਰ ਤੁਹਾਨੂੰ ਖੁਦ ਪਤਾ ਲੱਗ ਜਾਏਗਾ। ਤੇ ਬਿਗ ਵੱਡਾ ਸਰਪ੍ਰਾਈਜ਼ ਆ ਦੀਵਾਲੀ ਵਾਂਗੂ, ਤੇ ਦੀਵਾਲੀ ਤੋਂ ਪਰ ਬਾਅਦ ਦੇ ਵਿੱਚ ਹੈ ਜਿਹੜਾ ਸਰਪ੍ਰਾਈਜ਼ ਆ। ਤੇ ਮਿਲਦੇ ਹਾਂ ਅਗਲੇ ਵਲੋਗ 'ਚ। ਸਾਰੇ ਜਾਣੇ ਚੈਨਲ love gurleen ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਜੇ, ਇਦਾਂ ਹੀ ਦਿੰਦੇ ਰਹੋ। ਤੁਹਾਡਾ ਆਪਣਾ ਚੈਨਲ ਆ love gurleen, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਜੇ, ਲਵ you ਸਾਰਿਆਂ ਨੂੰ। ਤੇ ਸਾਰੇ ਜਾਣੇ ਇਦਾਂ ਹੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਅਗਲੇ ਵਿੱਚ। Okay, bye, Tata.